ਉੱਥੋਂ ਮੋਟਰਸਾਈਕਲ ਕੱਢਣ ਡਿਆ ਖਰੇ, ਉਹ ਮੋਟਰਸਾਈਕਲ ਨੂੰ ਆਇਆ ਵਾ, ਗੱਡੀ ਇਧਰੋਂ ਗੱਡੀ ਆਣ ਜਾਣ ਡਈ।
ਇਹ ਲਵਪ੍ਰੀਤ ਸਿੰਘ ਜੀ। ਮੇਰਾ ਜੀ ਮੇਰਾ ਨਾਮ ਮਲਕੀਤ ਸਿੰਘ ਜੀ।
ਸਰ, ਇਹ ਜਿਹਨਾਂ ਦਾ ਐਕਸੀਡੈਂਟ ਹੋਇਆ,
ਇਹ ਲਵ ਲਵਪ੍ਰੀਤ ਲਵਪ੍ਰੀਤ ਸਿੰਘ ਜੀ।
ਕੀ ਹੋਇਆ ਇਹਨਾਂ ਦਾ, ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਹਾਂਜੀ।
ਕਿੱਥੇ ਐਕਸੀਡੈਂਟ?
ਇਹ ਘਰੋਂ ਸਮਾਨ ਲੈਣ ਆਉਂਦੇ ਤੇ ਬਾਈਪਾਸ ਤੇ ਉਲਟੇ ਦੂਜੇ ਪਾਸੇ ਵੱਜ ਗਈ ਗੱਡੀ।
ਅੱਛਾ ਜੀ।
ਬਾਈਪਾਸ ਦਾ ਕੱਟ ਕੱਟਣ ਲੱਗਿਆ।
ਤੇ ਕਦ ਨਾਲ ਆਇਆ?
ਇਹ ਮੋਟਰਸਾਈਕਲ ਤੇ ਅੱਗੇ ਅੱਗੋਂ ਅ, ਗੱਡੀ ਤੇ ਆਉਣ ਡੇ ਸੀ।
ਇਹ ਗੱਡੀ
ਤੇ ਜਿਹੜਾ ਦੂਜਾ ਮੁੰਡਾ ਉਹ ਕੌਣ ਆ?
ਹਾਂਜੀ, ਉਹ ਵੀ ਉਹ ਵੀ ਉਹ ਵੀ ਸਾਡੇ ਪਿੰਡ ਦਾ ਪ੍ਰਾਹੁਣਾ ਹੀ ਹੈ।
ਤੁਹਾਡਾ ਕੀ ਲੱਗਦਾ?
ਹਾਂਜੀ।
ਤੁਹਾਡਾ ਕੀ ਲੱਗਦਾ ਮੁੰਡਾ?
ਇਹ ਮੁੰਡਾ ਤੇ ਭਤੀਆ ਜੇ ਤੇ ਦੂਜਾ ਸਾਡੇ ਪਿੰਡ ਦਾ ਜਵਾਈ ਹੈ, ਜਵਾਈ ਦਾ ਭਰਾ ਹੈ, ਉਹਦਾ ਨਾਮ ਨਹੀਂ ਪਤਾ।
ਹੋਇਆ ਕਦ ਨਾਲ ਐਕਸੀਡੈਂਟ ਇਹਨਾਂ ਦਾ?
ਗੱਡੀ ਨਾਲ ਜੀ। ਗੱਡੀ ਕਿਹੜੀ ਕਾਰ।
ਕਾਰ ਨਾਲ ਆਇਆ, ਸਵਿਫਟ ਕਾਰ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਭਾਜੀ, ਕੀ ਨਾਮ ਤੁਹਾਡਾ?
ਰਾਜਵੀਰ ਸਿੰਘ।
ਭਾਜੀ, ਕੀ ਘਟਨਾ ਹੋਈ ਹੈ ਜਿਹੜੀ?
ਘਟਨਾ ਵੀ ਐਕਸੀਡੈਂਟ ਹੋਇਆ ਜੀ, ਇੱਧਰੋਂ ਪਿੰਡੋਂ ਚੱਲੇ ਸੀ ਬਾਜ਼ਾਰ ਨੂੰ ਕੋਈ ਸਮਾਨ ਵਗੈਰਾ ਲੈਣ ਤੇ ਉਧਰੋਂ ਗੱਡੀ ਕੋਈ ਕਾਫੀ ਤੇਜ਼ ਸੀ, ਮੇਰੇ ਵਿੱਚ ਸਿੱਧੀ ਜਾ ਕੇ ਗੱਡੀ ਵੱਜੀ ਆ ਤੇ ਉਹ ਕਾਫੀ ਤੇਜ਼ ਸੀ ਗੱਡੀ, ਜਿਹੜੀ ਕਿ ਤੇਜ਼ ਹੋਣ ਕਰਕੇ ਤਾਂ ਦਾ ਇਹ ਇਹਦਾ ਐਕਸੀਡੈਂਟ ਹੋਇਆ ਇਹਨਾਂ ਦਾ।
ਕੀ ਹਾਲਾਤ ਹੈ ਮੁੰਡੇ ਦੇ? ਕਿੰਨੇ ਮੁੰਡੇ?
ਹਾਲਾਤ ਕਾਫੀ ਮਾੜੇ ਹੀ ਆ ਮੇਰੇ ਖਿਆਲ ਨਾਲ ਲੱਗਦੇ ਪਏ ਆ, ਆਈਸੀਯੂ ਵਿੱਚ ਆ।
ਕਿਹੜੇ ਪਿੰਡ ਦੇ ਆ?
ਇਹ ਤਲਵੰਡੀ ਝੀਰਾ ਪਿੰਡ ਦੇ।
ਪਿੰਡ ਦੇ ਨੌਜਵਾਨ ਹੈ ਕਿ ਕੋਈ ਰਿਸ਼ਤੇਦਾਰ ਵੀ ਨਾਲ ਆਏ ਨੇ?
ਨਹੀਂ, ਇਹ ਤੇ ਪਿੰਡ ਦੇ ਨੌਜਵਾਨ ਹੀ ਆ, ਇਹਨਾਂ ਦੇ ਨਾਲ ਹੀ ਜਿਹੜੇ ਮੁੰਡੇ, ਇੱਕ ਮੁੰਡਾ ਨਾਲ ਹੈ ਉਹ ਨੌ- ਆਪਣੇ ਕੋਈ ਰਿਸ਼ਤੇਦਾਰ ਪਿੰਡ ਦਾ।
ਉਹਦੇ ਹਾਲਾਤ ਕਿੱਦਾਂ ਦੇ?
ਉਹ ਠੀਕ ਲੱਤ ਟੁੱਟੀ ਉਹਦੀ।
ਉਹਨਾਂ ਦੀ ਲੱਤ ਮੇਰੇ ਖਿਆਲ ਨਾਲ ਟੁੱਟੀ ਉਹਨਾਂ ਦੀ।